ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
Faridkot ਸਥਿਤ ਬਾਬਾ ਰੋਡੇਸ਼ਾਹ ਜੀ ਦੀ ਦਰਗਾਹ ਦੀ ਕਮੇਟੀ ਦੇ ਉੱਪਰ ਸ਼ਰਧਾਲੂਆਂ ਵੱਲੋਂ ਖੜੇ ਕੀਤੇ ਗਏ ਨੇ ਸਵਾਲ। ਕਮੇਟੀ ਦੇ ਪ੍ਰਧਾਨ ਤੇ ਲਗਾਏ ਗਏ ਨੇ ਕਥਿਤ ਤੌਰ ਤੇ ਪੈਸਿਆਂ ਦੇ ਵਿੱਚ ਧਾਂਦਲੀ ਕਰਨ ਦੇ ਇਲਜ਼ਾਮ, ਪਰ ਪ੍ਰਧਾਨ ਵੱਲੋਂ ਦੋਸ਼ਾਂ ਨੂੰ ਸਿਰੇ ਤੇ ਨਕਾਰਿਆ। Faridkot ਦੇ ਕੋਟਕਪੂਰਾ ਰੋਡ ਸਥਿਤ ਬਾਬਾ ਪੀਰ ਰੋਡੇਸ਼ਾਹ ਦੀ ਪ੍ਰਬੰਧਕ ਕਮੇਟੀ ਦੇ ਉੱਪਰ ਨੇੜਲੇ ਪਿੰਡਾਂ ਦੇ ਸ਼ਰਧਾਲੂਆਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿ ਕਮੇਟੀ ਦੇ ਪ੍ਰਧਾਨ ਵੱਲੋਂ ਪਿਛਲੇ ਇੱਕੀ ਸਾਲਾਂ ਤੋਂ ਕੋਈ ਵੀ ਹਿਸਾਬ ਕਿਤਾਬ ਨਹੀਂ ਰੱਖਿਆ ਗਿਆ ਅਤੇ ਨਾ ਹੀ ਉਹਨਾਂ ਵੱਲੋਂ ਇਹ ਕਮੇਟੀ ਰਜਿਸਟਰ ਕਰਾਈ ਗਈ ਹੈ ਅਤੇ ਕਥਿਤ ਤੌਰ ਤੇ ਪੈਸੇ ਦੀ ਧਾਂਦਲੀ ਕੀਤੀ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੇ ਖੁਲਾਸੇ ਕੀਤੇ ਗਏ ਨੇ। ਪਰ ਦੂਜੇ ਪਾਸੇ ਕਮੇਟੀ ਦੇ ਪ੍ਰਧਾਨ ਪ੍ਰਨਾਮ ਸਿੰਘ ਮੌੜ ਵੱਲੋਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਅਤੇ ਉਹਨਾਂ ਵੱਲੋਂ ਸਾਰੇ ਹੀ ਪ੍ਰੂਫ ਮੀਡੀਆ ਸਾਹਮਣੇ ਰੱਖੇ ਗਏ ਨੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਸਵਾਲ ਖੜੇ ਕੀਤੇ ਨੇ ਪ੍ਰਬੰਧਕ ਕਮੇਟੀ ਉੱਪਰ ਡੇਰੇ 'ਚ ਆਉਂਦੇ ਸ਼ਰਧਾਲੂਆਂ ਨੇ ਅਤੇ ਉਹਨਾਂ ਦਾ ਕੀ ਦਿੱਤਾ ਹੈ ਜਵਾਬ ਡੇਰੇ ਦੇ ਪ੍ਰਧਾਨ ਪ੍ਰਨਾਮ ਸਿੰਘ ਮੌੜ ਨੇ।
ਵੀਹ ਇੱਕੀ ਸਾਲ ਤੋਂ ਜਿਹੜੀ ਪੈਸੇ ਦੀ ਗੋਲਕ ਦੀ ਦੁਰਵਰਤੋਂ ਹੋ ਰਹੀ ਹੈ, ਉਹਦੇ ਮੁਤਲਕ ਤੁਹਾਨੂੰ ਅਸੀਂ ਕੋਈ ਜਾਣਕਾਰੀ ਦੇ ਰਹੇ ਹਾਂ। ਸਾਡੇ ਕੋਲ ਉੱਥੋਂ ਏਰੀਏ ਦੇ ਬੰਦੇ ਆਏ, ਜਿਨ੍ਹਾਂ ਵਿੱਚ ਆਹ ਸਾਡੇ ਨਾਲ ਬੈਠੇ ਸ਼ਮਸ਼ੇਰ ਸਿੰਘ ਜੀ ਹੈ, ਇਹ ਬਾਈ ਜੀ ਬੈਠੇ ਹੈ ਤੇ ਆ ਹੋਰ ਜਿੰਨੇ ਖੜੇ ਆ ਮਗਰ, ਤੇ ਇਹਨਾਂ ਦੇ ਨਾਲ ਅੱਜ ਕੱਲ ਜਿਹੜੀ ਉਹਨਾਂ ਨੇ ਇੱਕ ਨਵੀਂ ਆਪਣੀ ਸੁਸਾਇਟੀ ਬਣਾਈ ਹੈ, ਉਹਦੇ ਵਿੱਚ ਕੈਸ਼ੀਅਰ ਜਿਹਦਾ ਨਾਮ ਮਨਦੀਪ ਸਿੰਘ ਜੱਗੀ ਸਾਬਕਾ ਮੈਂਬਰ ਹੈ ਤੇ ਇੱਕ ਜਸਵਿੰਦਰ ਸਿੰਘ ਛੋਟਾ ਬਰਾੜ ਟਿੱਬੀ ਭਰਾਈ ਤੋਂ, ਇਹ ਬੰਦੇ ਹਾਜ਼ਰ ਸੀ ਕਿ ਯਾਰ ਭਰਾਓ ਆਓ ਆਪਾਂ ਅਹ ਜਿਹੜਾ ਪ੍ਰਨਾਮ ਮੌੜ ਹੈ ਬਾਬਾ ਰੋਡੇਸ਼ਾਹ ਦੇ ਗੋਲਕ ਨੂੰ ਲੁੱਟ ਕੇ ਖਾਈ ਜਾ ਰਿਹਾ ਹੈ। ਤੇ ਅੱਜ ਜਦੋਂ ਅਸੀਂ ਇਹ ਚਾਗਾ ਚੱਕਿਆ, ਅਸੀਂ ਪਿਛਲੀ ਵਾਰ ਦੀ ਗੱਲ ਦੱਸਦੇ ਹਾਂ, ਇਹ ਚੋਰੀ ਗੋਲਕ ਗਿਣ ਰਹੇ ਸੀ, ਅਸੀਂ ਉੱਤੇ ਪਹੁੰਚ ਗਏ ਤੇ ਅਸੀਂ ਉਹ ਜਿਹੜਾ ਪੈਸਾ ਸੀ ਉਹ ਆਪਦੇ ਕਬਜ਼ੇ 'ਚ ਲਿਆ। ਉਹ ਜਿਹੜਾ ਪੈਸਾ ਸੀ ਇਹਨਾਂ ਦਾ ਜੇ ਇੱਕ ਮੈਂਬਰ ਸਲਾਚੀ ਗੁਪਤਾ ਤੇ ਇੱਕ ਦੋ ਮੁੰਡੇ ਹੋਰ ਸੀ ਆਸ਼ੂ, ਉਹਨਾਂ ਦੇ ਰਾਹੀਂ ਅਸੀਂ ਸਾਂਝੀ ਜਗ੍ਹਾ ਜਿਹੜਾ ਬਾਰ ਐਸੋਸੀਏਸ਼ਨ ਦਾ ਸਾਬਕਾ ਪ੍ਰਧਾਨ ਆ ਸਤਿੰਦਰ ਅਹ, ਪਾਲ ਸਿੰਘ ਲਾਡੀ ਸੰਧੂ, ਉਹਦੇ ਕੋਲੇ ਰੱਖਿਆ, ਜਿਸ ਵਿੱਚੋਂ ਅਸੀਂ ਮੇਲੇ ਤੇ ਵੀ ਖਰਚ ਕੀਤਾ, ਤੇ ਸਾਲ ਭਰ ਤੋਂ ਜਿਹੜਾ ਇਹ ਡੇਰੇ ਦਾ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ ਸੀ, ਉਹ ਬਿੱਲ ਵੀ ਅਸੀਂ ਭਰਿਆ। ਤੇ ਬਾਕੀ ਜਿਹੜੀ ਹੈ ਉਹ ਗੱਲਬਾਤ ਹੋਰ ਜਿਹੜੀਆਂ ਹੋਈਆਂ, ਇਹ ਜਿਵੇਂ ਇਹ ਕਹਿੰਦੇ ਆ ਕਿ ਸਾਡੀ ਸੰਸਥਾ ਰਜਿਸਟਰਡ ਹੈ, ਆਹ ਸਾਡੇ ਕੋਲੇ ਆਰਟੀਆਈ ਪਾਈ ਵੀ ਹੈ, ਆ ਤੁਸੀਂ ਵੇਖ ਸਕਦੇ ਆ, ਇਹ ਆਰਟੀਆਈ ਦਾ ਜਵਾਬ ਮਿਲਿਆ ਹੈ। ਇਕੱਤੀ ਇੱਕ ਪੱਚੀ ਤੱਕ ਕੋਈ ਸੰਸਥਾ ਰਜਿਸਟਰਡ ਨਹੀਂ ਸੀ। ਸਿਰਫ ਸਾਡੀ ਇੱਕੋ ਇੱਕ ਮੰਗ ਹੈ, ਸਾਨੂੰ ਕੋਈ ਇਹਨਾਂ ਦੇ ਦੁੱਖ ਨਹੀਂ, ਸਾਨੂੰ ਇਹ ਹੈ ਕਿ ਜਿਹੜਾ ਉਹ ਉੱਥੇ ਗੋਲਕ ਦਾ ਹਿਸਾਬ ਹੈ, ਵੀਹ ਇੱਕੀ ਸਾਲਾਂ ਦਾ ਇੱਕ ਹਿਸਾਬ ਦਿੱਤਾ ਜਾਵੇ, ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਅਕਾਊਂਟ ਹੈ ਉਹ ਬੈ- ਕਿਸ ਬੈਂਕ 'ਚ ਹੈ, ਉਹ ਖਾਤਾ ਜਿਹੜਾ ਆਪਾਂ- ਮਤਲਬ ਸੁਸਾਇਟੀ ਦਾ, ਇਹਨਾਂ ਦੀ ਸੁਸਾਇਟੀ ਦਾ ਖਾਤਾ ਕਿਸ ਬੈਂਕ 'ਚ ਹੈ, ਤੇ ਜਿਹੜਾ ਜਦੋਂ ਵੀ ਗੋਲਕ ਗਿਣਦੇ ਆ ਉਹ ਚੋਰੀ ਕਿਉਂ ਗਿਣਦੇ ਆ, ਲੋਕਾਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਕਿਉਂ ਨਹੀਂ ਗਿਣਿਆ ਜਾਂਦਾ? ਸਾਨੂੰ ਸਿਰਫ ਇੰਨੀ ਹੈ ਕਿ ਉਹ ਹਿਸਾਬ ਦੇਣ ਵੀਹ ਇੱਕੀ ਸਾਲ ਦਾ ਉਹ ਪੈਸਾ ਕਿੱਥੇ ਹੈ।
ਸਾਡਾ ਮਕਸਦ ਸਿਰਫ ਇੱਕੋ ਹੀ ਹੈ ਵੀ ਜਿਹੜਾ ਇਹਨੇ ਪੱਚੀ ਛੱਬੀ ਸਾਲਾਂ ਦਾ ਜੋ ਵੀ ਇਹਨੇ ਉੱਥੇ ਅਕਾਊਂਟ ਇਹਨੇ ਪੈਸੇ ਵਰਤੇ ਆ, ਉੱਥੋਂ ਦੇ ਜਿਹੜੇ ਨੇੜਲੇ ਪਿੰਡਾਂ ਦੇ ਲੋਕ ਆ ਇਹੀ ਪੁੱਛ ਰਹੇ ਆ ਵੀ ਤੁਹਾਡੇ ਕੋਲੇ ਕਿੰਨੇ ਅਮਾਉਂਟ ਪਿਆ, ਵੀ ਇਹ ਹੁਣ ਜਗ੍ਹਾ ਜਿਹੜੀ ਬਣੀ ਵੀ ਆ ਇਹ ਜੰਗਲਾਤ ਮਹਿਕਮੇ ਦੇ ਥਾਂ 'ਚ ਬਣੀ ਵੀ, ਤੇ ਇਹ ਪਿੰਡਾਂ ਦੇ ਲੋਕਾਂ ਨੇ ਇਹਨਾਂ ਨੂੰ ਪੰਜ ਛੇ ਸਾਲਾਂ ਤੋਂ ਇਹਦੀਆਂ ਮਿੰਨਤਾਂ ਕਰ ਰਹੇ ਵੀ ਸਾਨੂੰ ਹਿਸਾਬ ਕਿਤਾਬ ਦੱਸ ਦੇ ਵੀ ਤੇਰੇ ਕੋਲੇ ਪੈਸੇ ਕਿੰਨੇ ਪਏ ਆ ਡੇਰੇ ਦੇ, ਵੀ ਆਪਾਂ ਕੋਈ ਮਰਲਾ ਦੋ ਮਰਲੇ ਮਗਰ ਜਗ੍ਹਾ ਲਈਏ। ਕੱਲ ਨੂੰ ਕਿਸੇ ਨੇ ਹਾਈ ਕੋਰਟ ਜਾ ਕੇ ਰਿਟ ਪਾਤੀ ਇਸ ਜਗ੍ਹਾ ਦੀ ਵੀ ਇਹ ਜਗ੍ਹਾ ਸੜਕ ਤੇ ਬਣਾਈ ਬੈਠੇ ਆ ਤੇ ਆਉਣ ਆਉਣ ਜਾਣ ਵਾਲੇ ਨੂੰ ਵਿਘਨ ਪੈਂਦਾ ਇਸ ਚੀਜ਼ ਤੇ। ਹਾਈ ਕੋਰਟ ਨੇ ਕੋਈ ਆਰਡਰ ਇਸ਼ੂ ਕਰਤੇ ਤੇ ਪ੍ਰਸ਼ਾਸਨ ਨੂੰ ਮੰਨਣੇ ਪੈਣੇ ਇਸ ਗੱਲ ਦਾ। ਤੇ ਇਸ ਦੇ ਬਾਵਜੂਦ ਵੀ ਇਹਨਾਂ ਦੀਆਂ ਮਿੰਨਤਾਂ ਕਰਨ ਦੇ ਬਾਵਜੂਦ ਵੀ ਚਾਰਾਂ ਪੰਜਾਂ ਸਾਲਾਂ ਤੋਂ ਨਾ ਤਾਂ ਉਹ ਇਸ ਗੱਲ ਦਾ ਦੱਸਦਾ ਹਿਸਾਬ ਕਿਤਾਬ, ਨਾ ਉਹ ਮੂਹਰੇ ਆ ਕੇ ਕੋਈ ਜਗ੍ਹਾ ਕਹਿੰਦਾ ਵੀ ਮੈਂ ਆਪਾਂ ਜਗ੍ਹਾ ਲੈ ਲੈਣਾ ਸਾਰੇ ਜਣੇ ਰਲ ਕੇ ਇਕੱਠੇ ਹੋ ਕੇ, ਨਾ ਕੋਈ ਕਮੇਟੀ ਦੇ ਮੈਂਬਰ ਕੋਈ ਮਤਾ ਵਿਖਾਉਂਦਾ ਵੀ ਸਾਡੇ ਆ ਮਤੇ ਪਏ ਵੇ ਆ ਜਾਂ ਅਸੀਂ ਚੋਣ ਕਰਦੇ ਹਾਂ ਸਾਲ ਮਗਰੋਂ। ਪੱਚੀਆਂ ਸਾਲਾਂ ਦਾ ਉਸ ਜਗ੍ਹਾ ਤੇ ਆਪਦੀ ਦਬਦਬਾ ਬਣਾਈ ਬੈਠਾ, ਇਹਨਾਂ ਨੂੰ ਸਗੋਂ ਡਰਾਉਂਦਾ ਧਮਕਾਉਂਦਾ ਵੀ ਰਹਿੰਦਾ ਇਹ ਵੀ ਤੁਸੀਂ ਜੇ ਬੋਲੇ ਮੈਂ ਐਂ ਕਰ ਦੂੰਗਾ। ਪਿਛਲੇ ਦਿਨੀ ਤੁਸੀਂ ਇਸ ਗੱਲ ਦਾ ਵੇਖਿਆ ਵੀ ਹੋਣਾ ਵੇਰਵਾ ਵੀ ਉੱਥੇ ਕੋਈ ਫਾਇਰਿੰਗ ਵੀ ਹੋਈ ਆ। ਉਹ ਫਾਇਰਿੰਗ ਹੋਣ ਦੇ ਕਾਰਨ ਵੀ ਇਹੀ ਇਹੀ ਗੱਲਾਂ ਹੈਗੀਆਂ। ਹੋਰ ਜਿਹੜੇ ਕੋਈ ਨਵੇਂ ਬੰਦੇ ਆਵਾਜ਼ ਉਠਾਉਂਦੇ ਆ ਜਾਂ ਤਾਂ ਉਹਨਾਂ ਨੂੰ ਖਰੀਦ ਲੈਂਦਾ ਇਹ, ਤੇ ਜਾਂ ਮਤਲਬ ਕਿਸੇ ਨਾਲ ਕਿਸੇ ਪ੍ਰੈਸ਼ਰ 'ਚ ਉਹਨਾਂ ਨੂੰ ਉੱਥੋਂ ਬੋਲਣ ਨਹੀਂ ਦਿੰਦਾ। ਸੰਗਤ ਦਾ ਹੀ ਪੈਸਾ ਹੁੰਦਾ ਜੀ। ਪਿਛਲੇ ਦੌਰਾਨ ਸਾਨੂੰ ਇਹਨਾਂ ਨੇ, ਇਹਨਾਂ ਦੇ ਜਿਹੜੇ ਪੁਰਾਣੇ ਸਲਾਚੀ ਹੋਰੀ ਸੀ, ਇਹ ਦੱਸਦੇ ਰਹੇ ਵੀ ਅਸੀਂ ਸ਼ਹਿਰ ਤੋਂ ਵੀ ਪਰਚੀਆਂ ਕੱਟਦੇ ਰਹੇ, ਪੰਜ ਪੰਜ ਲੱਖ ਛੇ ਛੇ ਲੱਖ ਰੁਪਏ ਦੇ ਸ਼ਹਿਰ ਤੋਂ ਪਰਚੀਆਂ ਕੱਟ ਲੈਂਦੇ ਸੀ। ਹੁਣ ਜਿਵੇਂ ਸਵਰਨ ਸਿੰਘ ਜੀ ਨੇ ਦੱਸਿਆ ਤੁਹਾਨੂੰ ਵੀ ਅਸੀਂ ਪਿਛਲੀ ਵਾਰੀ ਮੇਲਾ ਅਸੀਂ ਆਪ ਕਰਵਾਇਆ ਤੇ ਸਾਡਾ ਤਾਂ ਸਵਾ ਲੱਖ ਰੁਪਈਆ ਲੱਗਾ ਹੀ ਉੱਥੇ ਮੇਲਾ ਕਰਾਉਣ ਤੇ।
ਠੀਕ ਹੈ ਨਾ? ਤੇ ਇਹਦਾ ਪੰਜ ਪੰਜ ਲੱਖ ਦੀਆਂ ਇੱਥੋਂ ਉਗਰਾਹੀਆਂ ਇਕੱਠੀਆਂ ਕਰਕੇ ਬਾਕੀ ਗੋਲਕ 'ਚ ਪੈਸੇ ਕੁਛ ਉੱਥੇ ਪਿਛਲੇ ਮੇਲੇ ਦੌਰਾਨ ਅਸੀਂ ਵੇਖਿਆ ਵੀ ਜਿਹੜੇ ਲੋਕ ਸਾਨੂੰ ਆਉਂਦੇ ਸੀ ਵੀ ਅਸੀਂ ਸੇਵਾ ਦੇਣੀ, ਅਸੀਂ ਗੋਲਕ 'ਚ ਪਾਉਂਦੇ ਰਹੇ। ਉਸ ਹਿਸਾਬ ਨਾਲ ਉੱਥੇ ਬੈਠ ਕੇ ਚਾਰ ਪੰਜ ਲੱਖ ਰੁਪਈਆ ਇਕੱਠਾ ਹੋ ਜਾਂਦਾ ਅੱਡ।
ਕਮੇਟੀ ਕਿਤੇ ਰਜਿਸਟਰ ਨਹੀਂ। ਆਹ ਪੇਪਰ ਲੈ ਲਓ, ਦੋ ਹਜ਼ਾਰ ਇੱਕ ਦੀ ਰਜਿਸਟਰ ਹੈ, ਚਾਰ ਸੌ ਦਸ ਨੰਬਰ ਹੈ। ਹੁਣ ਇਹ ਸਾਰੀ ਫੀਸ ਭਰ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਨਿਊ ਕਰਾਈ ਹੈ। ਸਾਰੇ ਜਿਹੜੇ ਹੁਣ ਇੱਕ ਕਹਿੰਦੇ ਵਾਰ ਕਰਾਏ ਨਹੀਂ ਗਏ, ਇਹ 'ਚ ਕੁਛ ਬੰਦਿਆਂ ਦੀ ਡੈਥ ਹੋ ਗਈ ਸੀ, ਜਿਨ੍ਹਾਂ ਦੇ ਉਹਨਾਂ ਦੇ ਬੰਦੇ ਪਾਏ ਗਏ, ਗਿਆਰਾਂ ਮੈਂਬਰ ਇਹਦੇ ਵਿੱਚ। ਆਹ ਅਸੀਂ ਮਨਜ਼ੂਰੀ ਲੈ ਕੇ ਆਏ ਹਾਂ, ਜਿਹੜੀ ਕਿ ਸਪੀਕਰ ਆਪਾਂ ਲਾਉਣੇ ਆ ਸ਼ਾਮ ਨੂੰ ਸੱਤ ਵਜੇ। ਜਿਹੜੇ ਕਹਿੰਦੇ ਗੱਲੇ ਗਿਣਨ ਦੀ ਗੱਲ ਹੈ, ਆਹ ਦੋ ਤਿੰਨ ਦਿਨ ਪਹਿਲਾਂ ਸਾਰੀ ਕਮੇਟੀ ਨੇ ਸਾਡੀ ਨੇ ਮਤਾ ਪਾ ਕੇ ਗੱਲਾ ਖੋਲ੍ਹਿਆ। ਗੱਲਾ ਖੋਲ੍ਹ ਕੇ ਉੱਤੇ ਮਸੀਤ ਬਣੀ ਵੀ ਹੈ ਤੇ ਉਹਦੇ ਵਿੱਚ ਅਸੀਂ ਗਿਣਿਆ।
ਹੁਣ ਤੱਕ ਤੁਹਾਡੀ ਸੁਸਾਇਟੀ ਕੋਲ ਕਿੰਨਾ ਬਕਾਇਆ ਪਿਆ, ਕਿ ਅਕਾਊਂਟ ਕਿਹੜੀ ਬੈਂਕ 'ਚ ਆ, ਇਹ ਵੀ ਉਹਨਾਂ ਨੇ ਪੁੱਛਿਆ ਹੈ।
ਅਕਾਊਂਟ ਸਾਡਾ ਹੈਗਾ ਜੀ ਆਪਣੇ ਗ੍ਰਾਮੀਣ ਬੈਂਕ, ਉਹਦੇ ਸਾਹਮਣੇ ਜਿਹੜਾ ਮਲਹੋਤਰੇ ਦੇ ਨਾਲ ਹੈ। ਪਰ ਗੱਲ ਇਹ ਵੀ ਇੰਨੇ ਤਾਂ ਪੈਸੇ ਵੱਧਦੇ ਨਹੀਂ ਜਿਹੜੇ ਖਾਤੇ 'ਚ ਆਏ ਜਾਣ। ਕੀ ਹੋਇਆ ਵੀ ਮੈਂ ਦੋ ਹਜ਼ਾਰ ਅਠਾਰਾਂ 'ਚ ਕੈਨੇਡਾ 'ਚੋਂ ਆਇਆ, ਸਤਾਰਾਂ ਤੱਕ ਤਾਂ ਸਾਰਾ ਜਿਹੜਾ ਹਿਸਾਬ ਕਿਤਾਬ ਸੀਗਾ ਮੇਰੇ 'ਤੇ ਪਰਚਾ ਹੋ ਗਿਆ ਸੀ ਸੋਲਾਂ 'ਚ। ਉਹ ਸਾਰਾ ਇਹਨਾਂ ਨੇ ਕਿਹਾ ਵੀ ਇਹਨੇ ਪ੍ਰਣਾਮ ਨੇ ਇੰਨੀ ਜ਼ਮੀਨ ਬਣਾ ਲਈ ਜੇ ਉਹ ਉਹ ਸਾਰਾ ਹਿਸਾਬ ਕਿਤਾਬ ਡੀ ਸਾਹਿਬ ਨੇ ਲਿਆ। ਉਹ ਡੀ ਸਾਹਿਬ ਦੇ ਕੋਲ ਹੀ ਹੈ, ਸਾਡੇ ਉਹਦੇ ਕਾਗਜ਼ ਪੱਤਰ ਸਾਰੇ ਉਹਨਾਂ ਕੋਲ ਹੀ ਹੈ। ਉਹ ਤੋਂ ਬਾਅਦ ਮੈਂ ਅਠਾਰਾਂ 'ਚ ਗਿਆ ਤੇ ਉੱਨੀ 'ਚ ਆਇਆ। ਜਦੋਂ ਮੈਂ ਉੱਨੀ ਦੇ ਵਿੱਚ ਆਇਆ ਤਾਂ ਬਾਬੇ ਦੇ ਸਿਰ ਸਾਢੇ ਤਿੰਨ ਲੱਖ ਰੁਪਈਆ ਕਰਜ਼ਾ ਕਰੀ ਬੈਠੇ ਸੀ, ਜਿਹਦੇ ਵਿੱਚ ਡੇਢ ਲੱਖ ਰੁਪਈਆ ਦਾ ਬਿੱਲ ਹੀ ਸੀ। ਜੋ ਟਰਾਂਸਫਾਰਮਰ ਆ ਉਹ ਵੀ ਮੇਰੇ ਨਾਂ ਤੇ ਹੈ। ਦੂਜੀ ਲੋਕਾਂ ਦੀ ਲੈਣ ਦੇਣੀ ਸੀਗੀ ਸੌਦੇ ਦੀ ਹੋਰ ਸਾਰੀ। ਉਹ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਉਹ ਨਿਭਾ ਨਹੀਂ ਹੁੰਦਾ ਗਾ, ਆਪਾਂ ਜਿਹੜਾ ਹੈਗਾ ਸਾਰਾ ਗੱਲਾ ਇਕੱਠਾ ਕਰੀਏ। ਜੋ ਬਾਬੇ ਦੇ ਉਧਰ ਉਹ ਵੀ ਮੱਥਾ ਟਿਕਾਉਂਦਾ ਸੀਗਾ, ਤਿੰਨੀ ਥਾਈਂ ਦਾ ਮੱਥੇ ਟੇਕਦੇ ਸੀਗੇ, ਜਿਹੜਾ ਇਕੱਲਾ ਗੱਲੇ 'ਚ ਪੈਂਦਾ ਸੀ ਉਹੀ ਪੈਸਾ ਰਹਿੰਦਾ ਸੀ, ਦੂਜਾ ਹੀ ਲੈ ਜਾਂਦੇ ਸੀ। ਉਹ ਜਦੋਂ ਇਕੱਠਾ ਹੋਇਆ ਤਾਂ ਉਹ 'ਚ ਤਰਾਸੀ ਹਜ਼ਾਰ ਰੁਪਈਆ ਮਹੀਨੇ ਬਾਅਦ ਕੱਢਿਆ। ਅਸੀਂ ਫਿਰ ਬਾਬੇ ਨੂੰ ਪੁੱਛਿਆ ਵੀ ਤੈਨੂੰ ਕਿੰਨਾ ਪੈਸੇ ਅੱਗੇ ਪੰਜ ਹਜ਼ਾਰ ਤੈਨੂੰ ਦਿੰਦੇ ਸੀ ਅਸੀਂ, ਤੇ ਉਹ ਕਹਿੰਦਾ ਮੈਨੂੰ ਬਾਰਾਂ ਤੇਰਾਂ ਹਜ਼ਾਰ ਬਣਦਾ। ਅਸੀਂ ਸਾਰਿਆਂ ਨੇ ਗੱਲ ਕਰਕੇ ਤੀਜਾ ਹਿੱਸਾ ਬਾਬੇ ਨੂੰ ਤਰਾਸੀ ਹਜ਼ਾਰ ਦਾ, ਜੇ ਲੱਖ ਨਿਕਲਿਆ ਤਾਂ ਤੇਤੀ ਹਜ਼ਾਰ ਉਹ ਬਾਬੇ ਨੂੰ ਦੁੱਲੇ ਖਾਨ ਨੂੰ ਦਿੰਦੇ ਰਹੇ ਅਸੀਂ। ਜਿਹੜਾ ਦੂਜਾ ਸੀਗਾ ਉਹ ਖਰਚੇ ਹੀ ਸੀ ਸਾਡਾ, ਹਰ ਵੀਰਵਾਰ ਤਾਂ ਲੰਗਰ ਲਾਉਣੇ ਅਸੀਂ, ਹੋਰ ਟੂਟੀਆਂ ਦੇ, ਮੋਟਰਾਂ ਦੇ, ਕਦੇ ਮੋਟਰ ਸੜ ਗਈ, ਕਦੇ ਕੁਛ ਹੋ ਗਏ। ਉਹ ਪੈਸੇ ਜਿੰਨੇ ਕੁ ਪਹਿਲਾਂ ਕਰਾਏ ਆ ਜਮ੍ਹਾਂ ਉਹ ਹੈਗੇ ਆ, ਖਾਤਾ ਉਵੇਂ ਪਿਆ, ਉਵੇਂ ਖਾਤਾ ਮੇਨਟੇਨ ਕਰਦੇ ਆ।
ਹੁਣ ਜਿਹੜਾ ਤੁਸੀਂ ਖਾਤੇ ਦੀ ਗੱਲ ਪਈ ਉਵੇਂ ਪਿਆ, ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਹੁਣ ਤੱਕ ਦਾ ਡਾਟਾ ਜਿਹੜਾ ਖਾਤੇ ਦੇ ਵਿੱਚ ਪੈਸੇ ਪਏ ਆ, ਉਹ ਜਨਤਕ ਕਰ ਸਕਦੇ, ਸਾਨੂੰ ਦੱਸ ਸਕਦੇ ਹੋ?
ਬਿਲਕੁਲ ਮੈਂ ਤੁਹਾਨੂੰ ਦੇ ਦਿੰਦਾ, ਕਾਪੀ ਦੇ ਦੇਣਾ, ਉਹ ਮ- ਖਾਤਾ ਤੁਸੀਂ ਕਢਾ ਲਓ ਜਾ ਕੇ ਤੇ ਮੈਂ ਕਾਪੀ ਦੇ ਦੇਣਾ। ਥੋੜ੍ਹਾ ਜਿਹਾ ਅਸੀਂ ਯੂਜ਼ ਕੀਤਾ, ਉਹ ਤੋਂ ਬਾਅਦ ਖਰਚਾ ਹੀ ਨਾ ਜ਼ਿਆਦਾ ਸੀ, ਮੈਂ ਹਰ ਵਾਰੀ ਕੋਲੋਂ ਵੀਹ ਤੀਹ ਪੰਜਾਹ ਹਜ਼ਾਰ ਪਾ ਕੇ ਡੰਗ ਲੈਂਦਾ ਰਿਹਾ।
ਉਸ ਚੀਜ਼ ਦੀ ਵੀ ਡਿਟੇਲ।
ਮੋਟਰ ਫਿਰ ਕਾਹ ਤੋਂ ਚਾਰ ਪੰਚਾਇਤਾਂ ਇਕੱਠੀਆਂ ਹੋਈਆਂ ਫਿਰ ਤੁਹਾਡੇ ਖਿਲਾਫ ਅੱਜ ਉੱਥੇ ਕਾਹ ਤੋਂ ਇਕੱਠੀਆਂ ਹੋਈਆਂ, ਤੁਹਾਨੂੰ ਕੀ ਲੱਗਦਾ ਕੀ ਕਾਰਨ?
ਪੰਚਾਇਤਾਂ ਕਿਉਂ ਇਕੱਠੀਆਂ ਹੋਈਆਂ ਜੀ? ਇਹਨਾਂ 'ਚ ਇੱਕ ਸਤਨਾਮ ਸਿੰਘ ਹੈ, ਉਹਦੇ ਉਹਨੇ ਆਪਦੇ ਤਾਏ ਦੀ ਜ਼ਮੀਨ, ਉਹਦੀ ਹੋ ਗਈ ਸੀ ਡੈਥ, ਡੈਥ ਨਹੀਂ ਗਵਾਚ ਗਿਆ ਸੀ ਉਹ।
ਜੀ।
ਇਹਨਾਂ ਨੇ ਸਮਾਂ ਰਹਿੰਦੇ ਹੀ ਉਹਦੀ ਜਿਹੜੀ ਜ਼ਮੀਨ ਸੀਗੀ ਉਹ ਆਪਦੇ ਨਾਲ ਗਲਤ ਵਸੀਅਤ ਬਣਾ ਕੇ ਤੇ ਉਹਦੇ 'ਚ ਮੱਘਰ ਦਾ ਹੀ ਪਰਚਾ ਹੋਇਆ ਸੀ। ਮੱਘਰ ਨੂੰ ਪੁੱਛ ਲਓ ਜੀ, ਮੱਘਰ ਦੇ ਸਾਈਨ ਸੀਗੇ। ਉਹ ਜ਼ਮੀਨ ਦਾ ਜਦੋਂ ਉਹਦਾ ਸਾਰਾ ਕੁਝ ਸਿਸਟਮ ਬਣ ਗਿਆ, ਉਹ ਤੋਂ ਬਾਅਦ ਜਿਹੜੇ ਹਿੱਸੇਦਾਰਾਂ ਸੀ ਉਹਨਾਂ ਨੇ ਸਾਨੂੰ ਵੇਚਿਆ। ਉਹ 'ਚ ਇਹਨਾਂ ਤੇ ਇੱਕ ਤਾਂ ਸਤਨਾਮ ਰਾਂ ਦੇ ਪਰਚਾ ਹੋਇਆ ਹੋਇਆ, ਇੱਕ ਇਹਨਾਂ ਇੱਟਾਂ ਚੱਕੀਆਂ ਸਾਡੇ ਚੋਰੀ ਦਾ ਪਰਚਾ ਹੋਇਆ ਹੋਇਆ, ਇੱਕ ਇਹਨਾਂ ਦੇ ਨਾਲ ਜੱਗੀ ਹੈ।
ਜਿਹੜਾ ਜੱਗੀ ਹੈ, ਉਹਨੇ ਮੇਰੀ ਕੁੜਮਣੀ ਦੀ ਕੋਠੀ ਨਾਪੀ ਸੀ, ਉਹ ਸੀ ਛੜਾਈ ਤਾਂ ਉਲਟ ਹੈ। ਤੀਜਾ ਜਿਹੜਾ ਸੰਧੂਆਂ ਦਾ ਸਵਰਨ ਹੈ, ਨਹੀਂ ਸਵਰਨ ਹੈਗਾ, ਸ਼ਮਸ਼ੇਰ ਹੈ, ਇਹਦੇ ਮੇਰਾ ਬੇਟਾ ਬਾਹਰੋਂ ਆਇਆ ਸੀਗਾ, ਉਹਨੂੰ ਗਲਤ ਬੋਲਿਆ, ਕਹਿੰਦਾ ਜੇ ਤੂੰ ਪ੍ਰਣਾਮ ਦਾ ਤਾਂ ਮਾਰ ਫੈਰ, ਤੇ ਸਾਡੇ ਸ਼ੋਰੇ ਦੇ ਫੈਰ ਮਾਰਿਆ। ਆਹ ਤਿੰਨ ਚਾਰ ਬੰਦੇ ਇਹਦੀ ਰੰਜਿਸ਼ ਕਰਕੇ ਇਹ ਮੇਰੇ ਨਾਲ ਕਰਦੇ ਜੋ ਵੀ ਹੈਗਾ।
ਨਹੀਂ, ਇਹਦਾ ਮਤਲਬ ਤੁਹਾਡੀ ਆਪ ਦੀ ਰੰਜਿਸ਼ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ?
ਬਿਲਕੁਲ ਇਹ ਬਾਬੇ ਨੂੰ ਤਾਂ ਗਲਤ ਪਾਉਂਦੇ ਆ। ਜਿਹੜਾ ਇਹਨੇ ਜਿਹੜਾ ਨੇ ਇਹ ਗੱਲ ਕਰਨੀ ਹੈ ਤਾਂ ਬਾਬੇ ਦੀ ਜਗ੍ਹਾ ਤੋਂ ਪਾਸੇ ਹਟ ਕੇ ਕਰ ਲਓ, ਠੀਕ ਹੈ ਨਾ? ਇਹ ਬਾਬੇ ਨੂੰ ਵਿੱਚ ਲਿਆ ਕੇ ਨਾ ਕਰਨ।
ਮੋੜ ਸਾਹਿਬ, ਇੱਕ ਕਹਿੰਦੇ ਬਾਬਾ ਜਿਹੜਾ ਉੱਥੇ ਬੈਠੇ ਸੀ, ਉਹ ਤੇ ਵੀ ਪਰਚਾ ਇਹਨਾਂ ਨੇ ਨਜਾਇਜ਼ ਪਵਾ ਕੇ ਉਹਦੇ ਨੂੰ ਛੇ ਸੱਤ ਮਹੀਨੇ ਅੰਦਰ ਕਟਾਏ ਆ।
ਬਿਲਕੁਲ ਨਹੀਂ ਪਾਇਆ, ਮੈਂ ਇੱਥੇ ਹੀ ਨਹੀਂ ਸੀਗਾ। ਬਾਬੇ ਨੇ ਫੀਮ ਲਈ, ਮਗਰੇ ਪੁਲਿਸ ਲੱਗੀ ਵੀ ਸੀ ਜਦੋਂ ਸਰਕਾਰ ਬਣੀ ਆ ਨਵੀਂ, ਉਹ ਮਗਰੇ ਪੁਲਿਸ ਆ ਗਈ। ਮੈਂ ਤਾਂ ਸਮਾਂ ਜ਼ੋਰ ਲਾਇਆ ਉੱਥੋਂ ਬਹਿ ਕੇ, ਤੇ ਐਸਪੀ ਨੇ ਉਦੋਂ ਹੁੰਦਾ ਸੀ ਆਪਣੇ ਐਸਐਸਪੀ ਆਪਣੇ ਰਾਜਪਾਲ, ਮੈਂ ਉਹਨੂੰ ਕਿਹਾ, ਕਹਿੰਦਾ ਪ੍ਰਣਾਮ ਪਰਸੋਂ ਚੌਥੇ ਇੱਕ ਲੰਬੀ ਅਸੀਂ ਥਾਣੇਦਾਰ ਨੂੰ ਉਹਨੇ ਛੱਡਿਆ ਤੇ ਕਹਿੰਦਾ ਛੱਡ ਨਹੀਂ ਸਕਦੇ। ਉਹ ਤਾਂ ਫੀਮ ਖਾਂਦਾ ਹੀ, ਬਾਬੇ ਨੇ ਲਈ ਹੈ, ਸਾਹਮਣੇ ਵੀਡੀਓ ਦੇ ਵਿੱਚ ਬਣੇ ਹੋਏ ਕੈਮਰੇ ਸਾਡੇ ਚੱਲਦੇ ਸੀਗੇ, ਤੇ ਪੁਲਿਸ ਨੇ ਪਹਿਲਾਂ ਬਣਾਈ ਵੀਡੀਓ ਆ ਕੇ, ਸਾਨੂੰ ਕੀ ਲੋੜ ਹੈ?
ਮੋੜ ਸਾਹਿਬ, ਜਿਵੇਂ ਹੁਣ ਤੁਸੀਂ ਗੱਲ ਕੀਤੀ ਦੋ ਹਜ਼ਾਰ ਇੱਕ ਤੋਂ ਤੁਹਾਡੀ ਕਮੇਟੀ ਰਜਿਸਟਰਡ ਹੈ, ਸਾਰੇ ਤੁਸੀਂ ਆਪਦੇ ਮੈਂਬਰਾਂ ਦੀ ਗੱਲ ਕੀਤੀ ਹੈ, ਉਹਨਾਂ ਨੇ ਹੁਣ ਇੱਕ ਆਰਟੀਆਈ ਕਢਾਈ ਹੈ।
ਬਿਲਕੁਲ। ਹਾਂਜੀ,
ਆਰਟੀਆਈ ਦੇ ਵਿੱਚ ਸਿਰਫ ਪੰਜ ਮਾਰਚ ਨੂੰ ਜਿਹੜੀ ਤੁਹਾਡੀ ਕਮੇਟੀ ਜਿਹੜੀ ਜਨਤਕ ਹੋ ਰਹੀ ਹੈ, ਪੰਜ ਮਾਰਚ ਤੋਂ ਰਜਿਸਟਰਡ ਹੋਈ ਹੈ, ਤਾਂ ਉਸ ਦੇ ਵਿੱਚ ਵੀ ਪੂਰੇ ਮੈਂਬਰ ਹੈ ਨਹੀਂ, ਸਿਰਫ ਦੋ ਤੇ ਤਿੰਨ ਮੈਂਬਰ ਉਹਨਾਂ ਨੇ ਕਿਹਾ ਹੋਵੇ।
ਉਹਦੇ ਵਿੱਚ ਸਰਦਾਰ ਸਾਧੂ ਸਿੰਘ ਦੀ ਡੈਥ ਹੋ ਗਈ, ਸਰਪ੍ਰਸਤ ਸੀ, ਉਹਨਾਂ ਦਾ ਬੇਟਾ ਸੀਗਾ ਖਜ਼ਾਨਚੀ ਮੰਦਰ ਸਿੰਘ, ਉਹਦੀ ਡੈਥ ਹੋ ਗਈ ਸੀ। ਨੇਤਰਾਮ ਸੀਗਾ ਇਹਦਾ ਫਾਦਰ ਮੁੰਡੇ ਦਾ ਦਾਦਾ ਜੀ, ਵਿੱਚ ਉਹਦੇ ਪੰਜ ਛੇ ਬੰਦਿਆਂ ਦੀ ਡੈਥ ਹੋ ਗਈ ਸੀ।
ਦਾਦਾ ਜੀ।
ਹੁਣ ਜਦੋਂ ਅਸੀਂ ਕਮੇਟੀ ਨਿਊ ਕਰਾਈ ਹੈ, ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਮਰੇ ਸੀ ਉਹਨਾਂ ਸਾਰਿਆਂ ਦੇ ਅਸੀਂ ਇੱਕ ਇੱਕ ਬੰਦਾ ਪਾ ਕੇ ਉਹਨੂੰ ਦੁਬਾਰਾ ਫੀਸ ਭਰੀ ਹੈ ਉਹਦੀ, ਸਾਰਾ ਕੁਛ ਡਾਕੂਮੈਂਟ ਮੇਰੇ ਕੋਲੇ ਹੈ।
ਜਿਹੜਾ ਹੁਣ ਨਵਾਂ ਮੇਲਾ ਆ ਰਿਹਾ, ਹੁਣ ਥੋੜੇ ਦਿਨਾਂ ਤੱਕ ਮੇਲਾ ਤੁਸੀਂ ਮਨਾਉਣ ਜਾ ਰਹੇ ਹੋ, ਤੁਹਾਡੀ ਕਮੇਟੀ ਵੱਲੋਂ ਮਨਾਇਆ ਜਾਊਗਾ, ਉਹਨਾਂ ਵੱਲੋਂ ਮਨਾਇਆ ਜਾਊਗਾ, ਉਹਨਾਂ ਦਾ ਸਾਥ ਹੋਊਗਾ ਜਾਂ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਸਾਡੀ ਕਮੇਟੀ ਹੈ ਜੀ, ਅਸੀਂ ਬਣਾਈ ਵੀ ਹੈ, ਸਾਰੇ ਮੈਂਬਰ ਅਸੀਂ ਮਨਾ ਰਹੇ ਹਾਂ। ਤਾਂ ਤੁਹਾਨੂੰ ਦੱਸਿਆ ਵੀ ਮਨਜ਼ੂਰੀਆਂ ਵੀ ਲਈ ਹੈ ਸਪੀਕਰ ਦੀਆਂ, ਕਲਾਕਾਰ ਵੀ ਅਸੀਂ ਕੀਤਾ, ਲੰਗਰ ਵਾਲੇ ਨੂੰ ਵੀ ਕਿਹਾ ਹੋਇਆ, ਬਾਕੀ ਟੈਂਟ ਵਾਲੇ ਨੂੰ ਵੀ ਕਿਹਾ ਹੋਇਆ। ਸਾਰੇ ਤੁਸੀਂ ਕੱਲ੍ਹ ਨੂੰ ਆ ਕੇ ਵੇਖ ਲਓ ਜੀ ਵੀ ਕਿਹਨੇ ਕਿਹਾ। ਹੁਣ ਤੇ ਕੰਮ ਚੱਲੀ ਜਾਂਦਾ ਪੱਥਰ ਦਾ, ਨਿੰਦੇ ਨੂੰ ਪੁੱਛੋ ਵੀ ਡੇਢ ਲੱਖ ਦਾ ਪੱਥਰ ਆਇਆ, ਕਿਹਨੇ ਪੈਸਾ ਦਿੱਤਾ? ਗੱਲਾਂ ਦਾ ਹੁਣ ਖੋਲ੍ਹਿਆ ਸੀਗਾ, ਉਹ ਗੱਲੇ ਦੇ ਪੈਸੇ ਉੱਥੇ ਹੀ ਪਏ ਆ। ਡੇਢ ਲੱਖ ਰੁਪਈਆ ਉਹ ਲਾਇਆ ਮੈਂ, ਦੋ ਲੱਖ ਰੁਪਏ, ਦੋ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਬਾਬਾ ਬਿਮਾਰ ਹੋਇਆ ਜਦੋਂ ਦੁੱਲੇ ਖਾਨ, ਉਹ ਮੈਂ ਉੱਥੋਂ ਬਾਹਰ ਕੈਨੇਡਾ 'ਚੋਂ ਭੇਜਿਆ ਉਹਦੇ ਵਾਸਤੇ ਇੱਕ ਲੱਖ ਰੁਪਈਆ। ਉਹ ਦਸ ਦਿਨ ਨਹੀਂ ਹੋਏ। ਜਿਹੜਾ ਇਹ ਅਕਰਮ ਹੈ, ਇਹਨੇ ਮੇਰੀ ਭਤੀਜੀ ਦਾ ਵਿਆਹ ਇਹਨੂੰ ਕੱਢ ਕੇ ਦਿੱਤਾ। ਪੰਜ ਲੱਖ ਰੁਪਈਆ ਤਾਂ ਮੈਂ ਇਹਨਾਂ ਤੋਂ ਊਂ ਹੀ ਲੈਣਾ। ਤੇ ਜਿਹੜੇ ਮੈਂ ਮੇਲੇ ਉੱਥੋਂ ਕਰਾਏ ਆ ਕੈਨੇਡਾ 'ਚੋਂ ਬਹਿ ਕੇ, ਸੱਤ ਮੇਲੇ ਛੇ ਮੇਲੇ ਕਰਾਏ, ਬਾਰਾਂ ਲੱਖ ਰੁਪਈਆ ਮੇਰਾ ਉਹ ਚੱਲਿਆ, ਉਹੀ ਗੱਲਾਂ ਦੇ ਵਿੱਚ ਪੈਸਾ ਜਮ੍ਹਾਂ ਹੋਇਆ ਹੋਇਆ ਸੀ।
ਮੋੜ ਸਾਹਿਬ, ਇਹ ਪੈਸੇ ਦਾ ਰੌਲਾ ਹੈ ਕਿ ਫਿਰ ਕਮੇਟੀ ਦਾ ਤੁਹਾਡਾ?
ਨਹੀਂ, ਪਰ ਉਹਨਾਂ ਦਾ ਤਾਂ ਇਹ ਕਹਿਣਾ ਨਾ ਵੀ ਜਿਹੜਾ ਪੈਸਾ ਗੋਲਕ ਦਾ ਪੈਸਾ ਹੈ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਹੇਰ ਫੇਰ ਹੋਈ ਹੈ, ਤੇ ਤਾਂ ਹੀ ਇਹਨਾਂ ਨੂੰ ਜਿਹੜਾ ਲੋਕਾਂ ਦੇ ਦੁਆਰਾ ਪਰਚੀਆਂ ਕਟਵਾ ਕੇ ਉਹਨਾਂ ਤੋਂ ਜਿਹੜੀ ਭੇਟਾ ਲੈ ਕੇ ਜਿਹੜੇ ਮੇਲੇ ਕਰਾਉਣੇ ਪੈ ਰਹੇ।
ਬਿਲਕੁਲ ਬਾਈ ਜੀ, ਇੱਕ ਸਾ- ਇੱਕ ਵਾਰੀ ਪਰਚੀਆਂ ਕਟਾਈਆਂ ਸੀ, ਉਹ ਪਰਚੀਆਂ ਦਾ ਵੀ ਹਿਸਾਬ ਤਾਂ ਉੱਥੇ ਹੋਊਗਾ। ਤੁਹਾਨੂੰ ਦੱਸਿਆ ਵੀ ਸਤਾਰਾਂ ਤੱਕ ਦਾ ਹਿਸਾਬ ਤਾਂ ਡੀ ਸਾਹਿਬ ਦਾ ਹੀ ਪਿਆ ਤੇ ਅਠਾਰਾਂ 'ਚ ਮੈਂ ਕੈਨੇਡਾ ਉੱਠ ਗਿਆ। ਉੱਨੀ 'ਚ ਕੇ ਵੀਹ 'ਚ ਮੇਲਾ ਕਰਾਇਆ, ਉਦੋਂ ਆਇਆ ਸੀਗਾ ਆਪਣਾ ਸਰਦਾਰ ਲਈ, ਉਹ ਮੇਰੇ ਬੇਟੇ ਨੇ ਕਰਾਇਆ। ਦੂਜੇ ਪੈਸੇ ਆਪ ਆ ਮੁੰਡੇ ਕੋਲ ਹਿਸਾਬ ਤਾਂ ਹੋਊਗਾ ਸਾਰਾ, ਕੈਨੇਡਾ 'ਚੋਂ ਪੈਸੇ ਕਰਾਉਂਦਾ।
ਯਾਨੀ ਕਿ ਤੁਸੀਂ ਕਹਿ ਸਕਦੇ ਆ ਜੋ ਵੀ ਉਹਨਾਂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਆ, ਉਹਦੇ ਸਾਰੇ ਸਬੂਤ ਸਾਹਮਣੇ ਰੱਖ ਸਕਦੇ ਹੋ?
ਬਿਲਕੁਲ ਰੱਖ ਸਕਦਾ ਜੀ। ਮੈਂ ਜਿੰਨੇ ਕੈਨੇਡਾ 'ਚੋਂ ਪੈਸੇ ਭੇਜੇ ਹੈ, ਜਿੰਨੇ ਦੇ ਆ ਇੱਥੇ ਵੀਨੂ ਬੈਠਾ ਗੋਇਲ, ਪੰਜਾਹ ਹਜ਼ਾਰ ਰੁਪਏ ਉਹ ਦੇ ਕੇ ਆਇਆ, ਪੰਜਾਹ ਹਜ਼ਾਰ ਰੁਪਏ ਬੰਟੀ ਦੇ ਕੇ ਆਇਆ। ਦੂਜਾ ਪਰਚਿਆਂ 'ਚ ਅੱਸੀ ਹਜ਼ਾਰ ਰੁਪਏ ਦੇ ਪਿਓ ਨੂੰ ਮੈਂ ਭੇਜਿਆ, ਲੱਖ ਰੁਪਇਆ ਹੁਣ ਕੱਢ ਕੇ ਦਿੱਤਾ ਹੈ। ਆਹ ਪੰਜ ਸੱਤ ਦਿਨ ਹੋਏ ਆ। ਪੰਜ ਚਾਰ ਮਤਲਬ ਪੰਜ ਲੱਖ ਦਾ ਉੱਤੇ ਤਾਂ ਹੁਣ ਹੁਣ ਮੈਂ ਖਰਚ ਕੀਤਾ ਹੁਣੇ ਹੁਣੇ।